ਸੂਬੇ ਭਰ ਦੇ ਵਿੱਚ ਨਕਲੀ ਡੀਜ਼ਲ ਦੀ ਵੱਡੇ ਪੱਧਰ ਤੇ ਤਸਕਰੀ ਦੇ ਮਾਮਲੇ ਲਗਾਤਾਰ ਵਾਧੇ ਜਾ ਰਹੇ ਹਨ ਜੇਕਰ ਨਾਬਾਦੀ ਗੱਲ ਕੀਤੀ ਜਾਵੇ ਤਾਂ ਨਾਬਾਕ ਵਿਖੇ ਪੁਲਿਸ ਨੇ ਪੈਟਰੋਲੀਅਮ ਐਸੋਸੀਏਸ਼ਨ ਦੀ ਸ਼ਿਕਾਇਤ ਤੇ ਨਕਲੀ ਡੀਜ਼ਲ ਦਾ ਕੈਂਟਰ ਜਿਸ ਦੇ ਵਿੱਚ 12000 ਲੀਟਰ ਨਕਲੀ ਡੀਜ਼ਲ ਬਰਾਮਦ ਕਰਕੇ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਕੀਤਾ ਪੁਲਿਸ ਦੇ ਵੱਲੋਂ ਕੈਂਟਰ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਦੋ ਵਿਅਕਤੀਆਂ ਨੂੰ ਮੌਕੇ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਅਤੇ ਦੋ આરોપી ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਹਨ ਇਹ ਗਿਰੋਹ ਨਕਲੀ ਡੀਜ਼ਲ ਨੂੰ ਮਾਰਕੀਟ ਰੇਟ ਤੋਂ 8 ਰੁਪਏ ਤੋਂ ਲੈ ਕੇ 10 ਰੁਪਏ ਤੱਕ ਸਸਤੇ ਭਾਅ ਦੇ ਵਿੱਚ ਵੇਚ ਕੇ ਪੰਜਾਬ ਸਰ ਉਹਨਾਂ ਨੂੰ ਪੇਦਾ ਚੂਨਾ ਲਗਾ ਰਹੇ ਸਨ ਪੁਲਿਸ ਨੇ ਚਾਰੋਂ ਰੋਪੀਆਂ ਖਿਲਾਫ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਜੀ ਸਾਨੂੰ ਕੁਝ ਪਤਰਾ ਲੱਗਿਆ ਸੀ ਕੁਝ ਪਿਛਲੇ ਸਮੇਂ ਤੋਂ ਨਾਦੇ ਦੇ ਵਿੱਚ 10 ਰਿਟਰ ਦੇ ਇਹ ਲਿਟਰ 7 ਰਿਟਰ ਦਾ ਲੀਟਰ ਸਸਤਾ ਡੀਜ਼ਲ ਕਹਿ ਕੇ ਕੋਈ ਚੀਜ਼ ਵੇਚੀ ਜਾ ਰਹੀ ਸੀ ਤਕਰੀਬਨ ਪਟਨਾਪੁਰ ਤੇ ਲੋਕਲ ਕਮੈਨ ਆਰਿਆਂ ਦੇ ਇਧਰ ਉਧਰ ਪੈ ਰਹੇ ਤਾਂ ਕਿਉਂਕਿ ਸਾਡੀ ਜਿਹੜੀ ਡੀਜ਼ਲ ਦੀ ਕਮਿਸ਼ਨ ਹੈ 2 ਸਵਾ ਦੌਰ ਤੇ ਲਿਖੀ ਸਜੇਪੁਰ 사ਤਾ ਖਰੇ 10 ਗ੍ਰਾਮ ਦਾ ਸਸਤਾ ਵੇਚ ਰਿਹਾ ਇੱਕ ਮੀਜ਼ਾ ਤਾਂ ਉਹ ਚੋਰੀ ਦਾ ਮਾਲ ਹੈ ਜਿੱਥੇ ਜਾਂ ਉਹ ਡੁਪਲੀਕੇਟ ਚੀਜ਼ ਹੈ ਕੋਈ ਵੀ ਉਹ ਡੀਜ਼ਲ ਲੈ ਰਿਹਾ ਹੈ ਲੇਕਿਨ ਉਹ ਡੀਜ਼ਲ ਪੈਕੇਟ ਵਿੱਚ ਮਾਰਕਟਿੰਗ ਕਰ ਰਿਹਾ ਸੀ ਵੱਡੇ ਵੱਡੇ ਟੈਂਕ ਲਾਰੀਆਂ ਭਰ ਕੇ ਤੇ ਕਈ ਨੰਦੇ ਦੇ ਪਟਨਾਪੁਰ ਦੇ ਬਾਗ ਵਿੱਚ ਆ ਗਏ ਸਮਝਾ ਕਿਥੇ ਪੁਲਿਸ ਵਾਲਿਆਂ ਨੇ ਇੱਥੇ ਰੋਟੀ ਦੇ ਬੁਣਾਂ ਦੇ ਮੇਰੇ ਰਾਤ ਨੂੰ ਇਹਨਾਂ ਨੂੰ ਰੱਖ ਦਿੱਤਾ ਇਹ ਇਹਨਾਂ ਦਾ ਡਰਾਈਵਰ ਕਨੈਕਟ ਕਰ ਲਿਆ ਜਿਹਦੇ ਮਾਲਕ ਹੈ ਉਹ ਨਾਂ ਦਾ ਨਹੀਂ ਪੀਨ ਇੰਨੇ ਦਿਨ ਤੋਂ ਕਰ ਰਿਹਾ ਕਿੰਨੇ ਬੰਦੇ ਆ ਗਏ ਸਰ ਸਾਨੂੰ ਮੇਰੇ ਕਹਿਲਾ ਸਾਡੀ ਨੋਲੇਜ ਜੀ ਟੋਟਲੀ ਨਹੀਂ ਮਿਲਦਾ ਨਾ ਤੇ ਇਹ ਤਾਂ ਜੀ ਬਹੁਤ ਵੱਡਾ ਗਰੁੱਪ ਲੱਗਦਾ ਜੀ ਕੋਈ ਮਤਲਬ ਇਕੱਲੇ ਬੰਦੇ ਦਾ ਕੰਮ ਨਹੀਂ ਹੈ ਕੋਈ ਬੰਦੇ ਦਾ ਕੰਮ ਨਹੀਂ ਹੈ ਕੋਈ ਗਰੁੱਪ ਹੈ ਔਰ ਹੁਣ ਇਹ ਦੇਖਣਾ ਵੀ ਗੱਲ ਹੋਵੇਗੀ ਕਿ ਇਹ ਕੀ ਚੀਜ਼ ਆ ਇੱਕ ਤਾਂ ਵੀ ਦੇਖੋ ਕੋਈ ਵੀ ਬੰਦਾ ਜੇ ਕੋਈ ਵੀ ਚੀਜ਼ ਹੈ ਜਿਹੜੀ ਜਨਮਸ਼ੀਲ ਹੈ ਉਹ ਇਸ ਤਰ੍ਹਾਂ ਪੁੱਲੀ ਵੇਚ ਨਹੀਂ ਸਕਦਾ ਨਾ ਉਹ ਪਾਸ ਸਕਦਾ ਪੰਪਟੇ ਤੇ ਜੋ ਇਨਸੀਡੈਂਟ ਹੋਇਆ ਰਿਹਾ ਹੈ ਨਾ ਪੰਪਟੇ ਤੇ ਲੇਬਰ ਵੀ ਰਹਿੰਦੇ ਨੇ ਨਾਲੋਂ ਤੇ ਬਰਨਰ ਚੱਲ ਰਹੇ ਨੇ ਕੱਲ ਨੂੰ ਕੋਈ ਨਹੀਂ ਲੋੜ ਦਾ ਨੁਕਸਾਨ ਹੁੰਦਾ ਹੈ ਅਗਲ ਅਕਸਰ ਇਹ ਐਕਸਪਲੋਸਿਵ ਗੈਸਟ ਲੱਗਦਾ ਹੈ બીજી ਗੱਲ ਹੈ ਅਸੀਂ ਆਨੀਆਂ ਜੀ ਐਸੈਂਸ਼ੀਅਲ ਕਮੋਡਿਟੀਜ਼ ਜਿਹੜਾ ਡੀਪਲ ਪਟੋਲ ਉਹਨਾਂ ਹੋਰ ਵੰਦੇ ਨੇ ਅਸੀਂ ਰੂਲ ਐਂਡ ਰੈਗੂਲੇਸ਼ਨ ਫੂਡ ਸਪਲਾਈ ਦੇ ਐਨਓਸਿਆਂ ਦੇ ਪਾਪ ਲਾਇਆ ਹੋਰ ਇਹ ਤੇ ਸੇਮ ਅੰਦਰੀ ਜਿਹਾ ਕਿਛਾਪਣਾ ਤੇ ਅਲਗ ਲਕੋ ਚੀਜ਼ਾਂ ਕਿਹਕੇ ਦੇ ਚੱਲਿਆ ਹੈ ਫੋਟੋਮੰਟੀ ਵੀ ਹੋਗੀ ਡੁਪਲੀਕੇਟ ਚੀਜ਼ ਤੇ ਇਹ ਚੀਜ਼ ਤੇ ਦੂਜੀ ਗੱਲ ਜਿਹੋ ਕੁਛ ਉਹ ਇੰਜਰਜੈਂ

ਕਾਸਟ ਐਕਸ਼ਨ ਲਗਾ। ਉਹ ਅਡੇ ਬਿਜ਼ਨਸ ਤੇ ਕੀ ਇਫੈਕਟ ਪਾ ਰਿਹਾ। ਸਾਡੇ ਬਿਜ਼ਨਸ ਤੇ ਇਸ ਤਰ੍ਹਾਂ ਜੀ ਕੱਲ ਨੂੰ ਕਿਸੇ ਨੇ ਨਾ ਤਾਂ ਚੇਂਜ ਪਾ ਆਇਆ। ਉਹ ਸਾਡੇ ਕਵੀਟੀਆਂ ਤੇਰ ਪਵਾ ਦਿਆ ਪਾਸਾ ਰੋਹੀ। ਤੇ ਉਹ ਕੱਲ ਨੂੰ ਨੁਕਸਾਨ ਦਾ ਖੂਬ ਨਾ ਤੁਹਾਡੇ ਕੋਲ ਡੀਟੇਲ ਪਾਉਣ। ਹੈਨਾ ਇਹ ਤਾਂ ਧੋਵਰਿਕ ਛੋਟੇ ਇੰਜਨ ਤੇ ਡੇਰਦਾ ਹੈ ਜੀ ਇਹ ਨਿੱਤਾ ਸਭ ਪਹਨਾਸ ਕਰ ਦੇਗਾ। 3000 ਲੀਟਰ ਫੜਵਾ ਦੇ। ਪੂਰੀ ਗੱਡੀ ਹੋ ਜੀ ਨਾ 12-14000 ਲੀਟਰ। ਅੱਛਾ। ਸਭ ਉਹ ਲੇਟੇ ਪਰ ਤੇ ਹੋ ਗਈ ਆ। ਜੀ ਹਾਲੇ ਇਹਨਾਂ ਨੇ ਕੋਈ ਦੱਸਿਆ ਨਹੀਂ ਤਫੀਸ ਕਰਦੇ। ਉਹ ਜਿਹੜਾ ਸਪਲਾਈ ਕਰਦੇ ਸੀ ਕਿਸੇ ਕਿ 90 ਦੇ ਤੱਕ ਕਈ ਹਲਕੇ ਪਿੰਡਾਂ ਚ ਸਾਨੂੰ ਇਹ ਬਦ ਲੱਗਿਆ ਸਮਾਨੇ ਸਮੋਣੀ ਕੰਨੀ ਵੀ ਪਾ ਕੇ ਆਏ ਨੇ ਕਿ ਵੇਲੇ ਪਟਿਆਰੇ ਚ ਕਾਫੀ ਕੁਝ ਟੀਮ ਹੈ। ਹਲਵਾਈ ਸਾਨੂੰ ਇਹ ਬਦ ਲੱਗਿਆ ਮਾਰਕੀਟਿੰਗ ਕਰਕੇ ਨਾ ਕਿ ਬਹੁਤ ਅੱਛੇ ਸੈਂਪਲ ਲੈ ਕੇ 90 ਹਲਵਾਈਆਂ ਦੇ ਠੱਠੇ ਵਾਲਿਆਂ ਦੇ ਕਮੈਨ ਵਾਲਿਆਂ ਦੇ ਜੀ ਦੇਖੋ ਜੀ ਅਸੀਂ ਤੁਹਾਨੂੰ ਦੇਵਾਂਗੇ 70% ਸਸਤਾ ਦੇਵਾਂਗੇ ਤੁਹਾਨੂੰ ਘਰੇ ਬਚਾਵਾਂਗੇ। ਇਹ ਇਸ ਤਰ੍ਹਾਂ ਮਾਰਕੀਟਿੰਗ ਕਰਦੇ। ਮੇਰੇ ਖਿਆਲ ਇਹ ਜੇ ਫੋਰਲ ਇਨਕੁਆਰੀ ਹੋਵੇ ਤਾਂ ਬਹੁਤ ਵੱਡਾ ਜ਼ਰੂਰ ਹੈ ਵੀ ਮੇਰੇ ਕੋਲ ਪੰਜਾਬ ਲੈਵਲ ਤੇ ਕੰਮ ਚੱਲਦਾ ਹੈ। ਐਕਸੇ ਪੰਜਾਬ ਤੇ ਚੱਲਦਾ ਹੋਣਾ ਕਿ ਉਹ ਚੱਲ ਰਿਹਾ ਘਟਦਾ ਸਾਰੇ ਪੰਜਾਬ ਚੱਲ ਰਿਹਾ ਹੋਊਗਾ ਕੀ ਲੱਗਦਾ ਮਿਨੀ ਪੂਪ ਚੰਨਾ ਸੀ ਕੀ ਦੇਖੋ ਜੀ ਹੁਣ ਗਵਰਨਮੈਂਟ ਨੂੰ ਮਤ ਐਕਸ਼ਨ ਲੈਣਗੇ ਹੈ ਨਾ ਜੀ ਇਨਕੁਆਇਰੀ ਕਰਨਗੇ ਤਾਂ ਪਤਾ ਲੱਗ ਜਾਵੇ ਦੇਖੋ ਜੀ ਕੱਲ ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲੀ ਸੀ ਜਿਹੜੇ ਪੰਪ ਵਾਲਿਆਂ ਦੇ ਨੇੜੇ ਤੇੜੇ ਭੱਠੇ ਨੇ ਜੀ ਕਮਾਈ ਨਾਲ ਉਹਨਾਂ ਤੇ ਇਹ ਪਾ ਰਹੇ ਸੀਗੇ 7-8 ਰੁਪਏ ਹਸਤਾ ਫਿਰ ਸਾਡੇ ਪ੍ਰਾਣ ਚ ਨੇਜਾ ਜੀ ਸਾਡੇ ਜੀਵਨ ਦੀ ਬਿੱਟੂ ਜੀ ਅਸੀਂ ਸਾਰੇ ਰਲ ਕੇ ਕੱਲ ਡੀਐਸਪੀ ਮੈਡਮ ਨੂੰ ਜਾ ਕੇ ਬੇਨਤੀ ਕੀਤੀ ਵੀ ਆ ਆਪਣੇ ਲਾਗੇ ਹੋ ਰਿਹਾ ਉਹਨਾਂ ਨੇ ਕਰੁੰਟ ਮੈਡਮ ਨੇ ਐਕਚੁਅਲ ਲੈਂਦਾ ਸੈਟ ਕੀਤਾ ਸਰ ਡਿਊਟੀ ਲਈ ਚੌਂਕੀ ਇੰਟਰ ਦੀ ਡਿਊਟੀ ਲਈ ਸਾਡੇ ਲੀਡਰ ਜਿਹੜੇ ਸੁਖੀ ਦੀਵਨ ਜੀ ਨੇ ਉਹਨਾਂ ਨੇ ਮਿਹਨਤ ਦਾ ਸਤਕਾ ਕੱਲ ਥੋੜੀ ਸਟਰਗਲ ਕਰਕੇ ਇਹਨਾਂ ਨੇ ਇਹ ਇਹ ਜਿਹੜਾ maal recover ਕੀਤਾ ਤੁਸੀਂ ਦੇਖੋ ਵੀ ਇਹਨਾਂ ਨੇ ਅੱਗੇ ਵੀ ਜਿਹੜਾ ਇਹਨਾਂ ਦਾ ਕਿੰਗਪਿੰਨ ਹੈ ਉਹ ਵੀ ਪੰਜਾਬ ਲੈਵਲ ਦੀ ਸਪਲਾਈ ਕਰਦੇ ਨੇ ਇਹਦੇ 'ਚ ਬੈਠ ਵੀ ਚੋਰੀ ਹੁੰਦਾ ਹੈ ਤੇ ਐਕਸਪੋਇਲਰ ਦਾ ਲਾਇਸੈਂਸ ਵੀ ਨਹੀਂ ਇਹਨਾਂ ਕੋਲ ਦੂਸਰੀ ਜਿਹੜੀ ਹੁਣ ਸਾਡੇ ਜਿਹੜੇ ਕਸਟਮਰ ਨੇ ਮੰਨ ਲਓ ਸੀ ਸਾਰੇ ਪੰਪਾਂ 'ਲੇ ਖੜੇ ਆ ਜਿਹੜੇ ਸਾਡੇ ਕਸਟਮਰ ਨੇ ਉਹ ਅਗਲਾ ਕਿੰਨਾ ਜਿੱਥੇ ਤੁਹਾਨੂੰ 8 ਰੁਪਏ ਸਸਤਾ ਮਿਲਦਾ ਸੀ ਥੋੜੇ ਕੋਲ ਕਿਉਂ ਲਵਾਗੇ ਤੇ ਫਿਰ ਮੈਨੂੰ ਸਾਰੇ ਪੰਪਾਂ ਤੇ ਇਹ 90 ਤੇ ਇਫੈਕਟ ਹੋ ਰਿਹਾ ਸੀ ਫਿਰ ਪੁਲਿਸ ਦੀ ਮਿਹਨਤ ਦਾ ਸਦਕਾ ਕੱਲ ਇਹਨਾਂ ਨੇ ਫੜ ਲਈ ਸਾਡੇ ਮੈਡਮ ਨੇ ਬੜੀ ਸਟਰਗਲ ਕੀਤੀ ਰਾਤ ਬੈਠੇ ਰਹੇ ਇੱਥੇ ਕਾਫੀ ਕਰਸੀ ਵੀ ਸਾਰੇ ਪੰਪਾਂ ਨੇ ਇੱਥੇ ਹੀ ਰਹੇ ਰਾਤ ਦੇਰ ਉਹ ਫੜ ਕੇ ਇਹਨਾਂ ਨੇ ਹਾਲੇ ਅਗੋਂ ਤਰਤੀ ਸਿਆਰੀ ਹੈ ਜੀ 80 ਦਾ 90 ਸੂਚਨਾ ਦਿੱਤੀ ਹੈ ਸਾਰੇ ਪੰਪਾਂ ਨੇ ਰਲ ਕੇ ਮੈਡਮ ਨੂੰ ਪੁਲਿਸ ਨੂੰ ਦਿੱਤੀ ਹੈ ਵੀ ਇਹ ਜਿਹੜਾ ਹੋ ਰਿਹਾ ਇਲੈਗਲ ਹੋ ਰਿਹਾ ਨਜਾਇਜ਼ ਬਗੈਰ ਪੈਟਰੋਲ ਪੰਪ ਦੇ ਲ ਫਰਮਾਇਨ ਵਾਲਿਆਂ ਨੂੰ ਪੱਠੇ ਵਾਲਿਆਂ ਸਾਰੇ ਅੰਪਾਰੇ ਜੀ ਪੱਠੇ ਵਾਲਿਆਂ ਨੇ ਸਸਤਾ ਦਿੱਤਾ ਜਿੱਥੇ 8 ਰੁਪਏ ਪੰਪਣ ਨਾਲੋਂ ਫਰਕ ਹੈ ਤਾਂ ਪੱਠੇ ਵਾਲੇ ਆਪੇ ਲੈਣਗੇ ਜਦੋਂ ਬੱਚਿਆਂ ਨੇ ਮਿਹਨਤ ਸਾਧ ਕੇ ਇਹ ਬਹੁਤ ਐਫਰਟਸ ਕਰਕੇ ਪੜੇ ਗਏ ਨੇ ਸਾਡੇ ਪ੍ਰਧਾਨ ਸਾਹਿਬ ਜੁਨੇਜਾ ਜੀ ਜੀਵਨ ਜੀ ਖੰਨਾ ਸਾਹਿਬ ਸਾਰਿਆਂ ਨੇ ਬੜੀ ਮਿਹਨਤ ਕੀਤੀ ਸਾਡੇ ਜਿਹੜਾ ਬਿਜ਼ਨਸ ਹੈ ਤੇ ਬੜਾ ਵੱਡਾ ਫੈਕਟ ਹੋ ਰਿਹਾ ਇਹ ਸ਼ਰਿਆਂ ਪੱਠਿਆਂ ਤੇ ਸ਼ਰਿਆਂ ਕੰਬਾਈਨਾਂ ਵਾਲਿਆਂ ਨੇ ਸ਼ਰਿਆਮ ਇਹਨਾਂ ਨੇ ਫੋਕਲ ਪੁਆਇੰਟ ਦੇ ਵਿੱਚ ਵੀ ਤੇਲ ਪਾਉਣਾ ਸ਼ੁਰੂ ਕਰਤਾ ਔਰ 0.8 ਰੁਪਏ ਲੀਟਰ ਇਹ ਸਸਤਾ ਮਿਲੂਗਾ ਉਹਨੇ ਸਾਡੇ ਕੋਲ ਕੀ ਕਰ ਰਹਾ ਹਣਾ ਬਾਕੀ ਇਹ ਨਕਲ ਹੀ ਆ ਬਾਕੀ ਦਾ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਵੀ ਕੌਣ ਕੌਣ ਇਹਦੇ ਵਿੱਚ ਇਨਵੋਲ ਹੈ ਬਹੁਤ ਵੱਡਾ ਅਸੀਂ ਅਸੀਂ ਤਾਂ ਇਹ ਜੱਜ ਕਰ ਰਹੇ ਹਾਂ ਸਾਡੀ ਜੂਨੀਅਰ ਇਹ ਜੱਜ ਕਰ ਰਹੀ ਹੈ ਬਹੁਤ ਪਿੱਛੇ ਇਹਨਾਂ ਦਾ ਕੋਈ ਵੱਡਾ ਹੈਗਾ ਜਿਨ੍ਹਾਂ ਨੇ ਸ਼ਰਿਆਮ ਪੂਰਾ 13-15000 ਦਾ ਲੀਟਰ ਦਾ ਟੈਂਕ ਬੋਕ ਕਿਤੇ ਬਰਾਮਦ ਹੋਇਆ ਔਰ ਮੈਡਮ ਨੇ ਦੇ ਡੀਐਸਪੀ ਮੈਡਮ ਨੇ ਉਹਨਾਂ ਨੇ ਬੜੀ ਉਹਨਾਂ ਦੀ ਅਸੀਂ ਇਸ ਗੱਲ ਦੀ ਦਲੇਰੀ ਦੇਖੀ ਰਾਤ ਨੂੰ ਵੀ ਉਹਨਾਂ ਨੇ 2 ਵਜੇ ਤੱਕ ਸਾਡਾ ਪੂਰਾ 7 ਯੂਨੀਅਨ ਦਾ ਦਿੱਤਾ ਹਰ ਫੜ ਕੇ ਪਰਚਾ ਦਵਾਇਆ ਔਰ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਇਹਦੀ ਅੰਕੈਰੀ ਪੂਰੀ ਹੋਣੀ ਚਾਹੀਦੀ ਆ ਕੋਈ ਕਮੀ ਨਾ ਰਹੇ ਔਰ ਜਿਹੜਾ ਸਾਡਾ ਰਜਗਾਰ ਹੈ ਕਿਸੇ ਦਾ ਵੀ ਹੋਵੇ ਦੇਖੋ ਜਿਹੜਾ ਡੀਜ਼ਲ ਦੇ ਨਖਲੀ ਪਾਦਨਗੇ ਉਹ ਕਾਨੂੰ ਸੀਜ਼ ਹੁੰਦੀ ਆ ਉਹ ਸਾਡੇ ਕੋਲੋਂ ਵੀ ਪਵਾਉਂਗਾ ਕਾਨੂੰ ਸਾਡੇ ਨਾਲ ਤਾਂ ਲੜਾਈ ਹੋਣੀ ਏ ਨਾ ਵੀ ਤੁਸੀਂ ਡੀਜ਼ਲ ਦੇ ਦਾ ਗਲਤ ਇਸ ਕਰਕੇ ਮੈਂ ਤਾਂ ਇਹ ਮੰਗ ਕਰਦੀ ਆ ਸਾਰੀ ਯੂਨੀਅਨ ਮੁੱਖ ਮੰਤਰੀ ਸਾਹਿਬ ਤੋਂ ਵੀ ਸਾਰੇ ਪ੍ਰਸ਼ਾਸਨ ਤੋਂ ਵੀ ਪੁਲਿਸ ਅਫਸਰਾਂ ਤੋਂ ਵੀ ਵੀ ਇਹ ਜਿਹੜੇ ਇਹਨਾਂ ਦੇ ਮਗਰ ਨੇ ਉਹਦੀ ਪੂਰੀ ਇਨਕੁਆਇਰੀ ਤਕੀਕਾਤ ਕਰਕੇੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਏ। ਲੈ ਜਮਾ ਬ੍ਰਦਰ ਮੈਂ ਕੋਈ ਗੱਲ। ਓਕੇ ਬ੍ਰਦਰ। ਜੀਵਨ ਪ੍ਰਕਾਸ਼ ਪੁੱਤਰ ਬਲੈਦੀ ਰਾਮ ਬਾਚੀ ਦੀ ਦਿਹਾਰ ਨਾ ਬਨੇ ਉਪਰ ਜੀਨ ਅਰਜੀਤ ਸਿੰਘ ਦਾ ਇਹ ਪਟ્રોલ ਪੰਪ ਦੇ ਨਾਲ ਸਾਰੇ ਐਸੋਸੀਏਸ਼ਨ ਤੋਂ ਬੱਦਲ ਗਾ ਉਹਨਾਂ ਨੇ ਇੱਕ ਸਮੂਹ ਕਲਾ ਜੀ ਜੀ ਆਪਣਾ ਬਿਆਨ ਲਿਖਾਇਆ ਕਿ ਜਿਹੜੇ ਹੈਗੇ ਆ ਉਤਰਾ ਹਰਦੀਪ ਸਿੰਘ ਹੈਰਾ ਤੇ ਪਿੰਡ ਲਾਹੌਰੋਂ ਦਾ ਮਨਜੀਤ ਸਿੰਘ ਚੌਧਰੀ ਮਜਰੂਰ ਹੈ ਉਹ ਸਾਰੇ ਨਾਂ ਬਾਰੋਂ ਤੇਲ ਲਿਆ ਕੇ ਸਸਤੇ ਰੇਟਾਂ ਤੇ ਪੱਠੇ ਦੇ ਪੱਠਿਆਂ ਦੀ ਸਪਲਾਈ ਕਰਦੇ ਆ ਤੇ ਟੇਲ ਵੀ ਉਹ ਦੱਜਾ ਕਹਿੰਦੇ ਵਧੀਆ ਨਹੀਂ ਚੱਲਦਾ ਜਿਹਨਾਂ ਸਾਹਮਣੇ ਦਾਸ ਦੇ ਤੇ ਉਹਦੇ ਕਰਕੇ ਇਹਨਾਂ ਨੇ ਸਾਡੇ ਕੋਲੇ ਬਿਆਨ ਲਿਖਾਇਆ ਸੀਗਾ ਵੀ ਗੱਡੀ ਨੰਬਰ ਆ ਇਹ ਜਿਹੜੇ ਅੱਜ ਇਹਦੇ ਵਿੱਚ ਪੀ ਵੀ 10 ਜੇ ਬੀ ਮੇਡੀਮੀਟਰ ਨੂੰ ਵਿੱਚ ਡੀਜ਼ਲ ਲੈ ਕੇ ਲੂਟ ਕਰਕੇ ਲੈ ਕੇ ਆਇਆ ਨਾ ਉਪਰ ਆਪੋ ਜਵਾਲੀ ਰੋਡ ਜੋੜ ਜੋੜੇ ਕੋਲ আর ਇੰਸਾਈਡ ਦੇ ਇਹੋ ਥੱਲੇ ਦੇ ਕੋਲੇ ਲੈ ਕੇ ਗੱਡੀ ਉਹ ਥਰੇ ਇਹਨਾਂ ਦੇ ਬੰਦੀ ਹੋ ਗਏ ਉਹ ਸੀਗੇ ਬੰਦੇ ਜਸਵੀਰ ਸਿੰਘ ਪੁੱਤਰ ਮਕੰਦ ਸਿੰਘ ਦਾਸੀਪਿੰਡਾ ਚਲਦਾ ਹੈਗਾ ਇਹ ਡਰਾਈਵਰ ਸੀਗਾ ਜੀ ਤੇ ਇਹਦੇ ਨਾਲ ਮੁੰਡਾ ਸੀਗਾ ਵਕੀਲ ਬਗਾਂ ਪੁੱਤਰ ਦੁਆਰਾ ਦਾਸੀਪਿੰਡਾ ਭੀਮਪੁਰ ਉਹ ਕੋਹ ਨਹੀਂ ਗਿਆ ਥਾਂ ਦੇ ਇਹ ਦੋਨੋਂ ਬੰਦੇ ਇੱਥੇ ਗੱਡੀ ਲੈ ਕੇ ਖੜੇ ਸੀਗੇ ਕਿਸੇ ਨੂੰ ਦੇਣ ਦੀ ਖਰਾਬ ਦੇ ਉਹ ਅਸੀਂ ਰੌਂਡ ਅਪ ਕਰ ਕਿੰਨੇ ਬੰਦੇ ਦੇ ਕੋਲ ਮੌਜੂਦ ਕਿੰਨੇ ਬਸਤ ਲੱਗ ਪਰ ਉਹ ਬਿਲਾ ਦਾ 4 ਬੰਦਿਆਂ ਦੇ ਕੇਸ ਰਜਿਸਟਰ ਕੀਤਾ ਸੀ ਫਾਟਾ ਦਾ ਕਿੰਨਾ ਟਿਕੜਾ ਗਿਆ ਇਹ ਬਰਕਰਰ ਖੁੱਲ ਟੱਕ ਪਰਿਆ ਹੋਇਆ ਹੈ ਸੈਂਟਰ ਉਹ ਬਲਾਇਆ ਮੀਰ ਮੈਂ ਤਬਾਸੀ ਜਿਹੜਾ 6 ਅਕਸਰ ਹੁੰਦਾ ਉਹ ਸੰਰ ਰਿਪੋਰਟ ਦੇ ਜਿਹੜੇ ਮੀਰ ਮੈਂ ਇਹਦੇ ਦਸਨ ਮੁਤਾਬਕ ਇਹੀ ਪਿੰਡ ਬਾਲੀਆਂ ਕੋਈ ਹੈਗਾ ਜੀ ਇਹਨਾਂ ਦਾ ਦਫਤਰ ਤੋਂ ਬਣਿਆ ਹੋਇਆ ਹੈ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਉਥੋਂ ਲੋਡ ਕਰਕੇ ਲੈ ਗਿਆ ਸੀ ਅਸੀਂ ਆਟੋਗੱਡ ਉਹ ਇਨਵੈਸਟੀਗੇਸ਼ਨ ਦੇ ਗ੍ਰਾਮ ਹਾਂ ਅੰਕਸੇ ਜਮਾ ਜੇ ਜੋ ਵੀ ਹੋ ਜੀ ਕੋਈ ਰਿਪੋਰਟ ਮਿਲਿਆ ਬਿੱਲ ਮਿਲਿਆ ਕੋਈ ਨਹੀਂ ਕੋਈ ਇਹਨਾਂ ਨੇ ਬਿਲਕੁਲ ਸਾਨੂੰ ਕੋਈ ਪਰਮਤ ਕੁਝ ਨਹੀਂ ਦਿੱਤਾ ਦੋ ਕੁ ਦਿਨ ਜਸਵੀਰ ਸਿੰਘ ਤੇ ਬੁਕੀ ਡਾ ਇਹ ਉਹ ਦੂਰ ਦਾ ਜਿਹੜਾ ਬਾਰੇ तो तो प्रॉपर्टी बेचने और खरीदने के लिए संपर्क करें फेयर डील प्रॉपर्टीज